ਜਦੋ 22 ਸਾਲਾ ਕਵਾਰੀ ਲੜਕੀ ਬਿਨਾਂ ਕਿਸੇ Boy Friend ਤੋਂ, ਬਿਨਾਂ ਕਿਸੇ ਗਲਤ ਕੰਮ ਹੋਏ ਤੋਂ pregnant ਹੋ ਜਾਂਦੀ ਹੈ, ਤਾਂ ਉਹਦੇ ਮਾਂ-ਪਿਓ ਦੇ ਨਾਲ ਨਾਲ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਆ। ਤੇ ਜਦੋਂ ਪੁਲਿਸ ਇਨਕੁਆਇਰੀ ਕਰਦੀ ਹੈ ਤਾਂ ਵਾਕਈ ਇਹ ਗੱਲ ਸੱਚ ਨਿਕਲਦੀ ਹੈ, ਜਿਵੇਂ ਉਹ ਕੁੜੀ ਦੱਸ ਰਹੀ ਹੈ। ਕੁਆਰੀ ਤਾਂ ਹੁੰਦੀ ਹੁੰਦੀ ਹੈ ਤੇ ਨਾ ਉਹਦਾ ਕੋਈ Boy Friend ਹੁੰਦਾ ਹੈ ਤੇ ਨਾ ਹੀ ਉਹਦੇ ਨਾਲ ਕਿਸੇ ਨੇ ਕੋਈ ਗਲਤ ਕੰਮ ਕਰਿਆ ਹੁੰਦਾ ਹੈ, ਤਾਂ ਫਿਰ ਇਹ ਕੁੜੀ ਕਿਵੇਂ pregnant ਹੋਈ? ਦਿੱਲੀ ਦੀ ਇਹ ਸੱਚੀ ਘਟਨਾ ਹੈ। ਵੱਧਦੇ ਆਪਾਂ ਅੱਜ ਦੀ ਇਸ video ਵੱਲ। ਭਾਰਤ ਦੀ ਰਾਜਧਾਨੀ ਦਿੱਲੀ ਦੀ ਇਹ ਘਟਨਾ ਹੈ। ਦਿੱਲੀ ਤੁਹਾਨੂੰ ਪਤਾ ਬਹੁਤ ਵੱਡਾ ਸ਼ਹਿਰ ਹੈ ਤੇ ਉਹਦੇ ਵਿੱਚ ਇੱਕ ਯੂਨੀਵਰਸਿਟੀ ਸੀ ਬਹੁਤ ਵੱਡੀ। ਉਸ ਯੂਨੀਵਰਸਿਟੀ ਵਿੱਚ ਤਿੰਨ ਦੋਸਤ ਰਹਿੰਦੇ ਸੀ ਇਕੱਠੇ ਰਲ ਮਿਲ ਕੇ, ਜਿਨ੍ਹਾਂ ਵਿੱਚੋਂ ਦੋ ਕੁੜੀਆਂ ਤੇ ਇੱਕ ਮੁੰਡਾ ਸੀ। ਮੁੰਡੇ ਦਾ ਨਾਮ ਸੀਗਾ ਸਿਧਾਰਥ ਤੇ ਇੱਕ ਕੁੜੀ ਦਾ ਨਾਮ ਪਾਰਵਤੀ ਸੀ ਤੇ ਇੱਕ ਦਾ ਨਾਮ ਸੀ ਅਨਾਮਿਕਾ। ਤੇ ਇਹ ਗਰੁੱਪ ਯੂਨੀਵਰਸਿਟੀ 'ਚ ਇੰਨਾ ਜ਼ਿਆਦਾ ਮਸ਼ਹੂਰ ਸੀ ਵੀ ਸਾਰੇ ਜਾਣਦੇ ਸੀ ਵੀ ਜੇ ਇੱਕ ਨਹੀਂ ਥਾਂ ਤਾਂ ਤਿੰਨੇ ਇਕੱਠੇ ਹੀ ਹੋਣਗੇ। ਇਕੱਠੇ ਰਹਿੰਦੇ, ਇਕੱਠੇ ਖਾਣਾ ਖਾਂਦੇ, ਸੁੱਖ ਦੁੱਖ ਵਿੱਚ ਤਿੰਨੇ ਇਕੱਠੇ ਹੀ ਰਹਿੰਦੇ ਤੇ ਬਹੁਤ ਜ਼ਿਆਦਾ ਮਤਲਬ ਇਹਨਾਂ 'ਚ ਪਿਆਰ ਸੀਗਾ। ਜਿਹੜਾ ਸਿਧਾਰਥ ਹੈ, ਇਹ ਅਨਾਮਿਕਾ ਨਾਂ ਦੀ ਲੜਕੀ ਨੂੰ ਬਹੁਤ ਪਸੰਦ ਕਰਦਾ ਸੀ, ਉਹਨੂੰ ਪਿਆਰ ਕਰਦਾ ਸੀਗਾ ਤੇ ਪਰ ਉਹਦੇ ਦੱਸਣ ਦੀ ਹਿੰਮਤ ਹੈ ਨਹੀਂ ਸੀ। ਇੱਕ ਦਿਨ ਇਹ ਜਿਹੜੀ ਇਹਦੀ ਫਰੈਂਡ ਆ ਪਾਰਵਤੀ ਦੂਜੀ, ਉਹਦੇ ਕੋਲ ਗੱਲ ਕਰਦਾ ਹੈ ਵੀ ਮੈਂ ਨਾ ਅਨਾਮਿਕਾ ਨੂੰ ਬਹੁਤ ਪਸੰਦ ਕਰਦਾ, ਪਿਆਰ ਕਰਦਾ, ਪਰ ਮੇਰੇ 'ਚ ਦੱਸਣ ਦੀ ਹਿੰਮਤ ਹੈ ਨਹੀਂ। ਤੇ ਜਿਹੜੀ ਪਾਰਵਤੀ ਹੁੰਦੀ ਹੈ, ਉਹਨੂੰ ਇਹ ਕਹਿ ਕੇ ਰੋਕ ਦਿੰਦੀ ਹੈ ਵੀ ਉਹਦਾ ਸੁਭਾਅ ਹੋਰ ਹਿਸਾਬ ਦਾ ਹੈ, ਤੂੰ ਉਹਨੂੰ ਨਾ ਆਖੀਂ, ਹੁਣ ਤਾਂ ਤੇਰੀ ਦੋਸਤ ਹੈਗੀ ਹੈ, ਜੇ ਤੂੰ ਕਿਤੇ ਉਹਨੂੰ ਇਹ ਗੱਲ ਬੋਲਤੀ ਕਿਤੇ ਇਹ ਨਾ ਹੋਵੇ ਵੀ ਤੂੰ ਦੋਸਤੀ ਤੋਂ ਵੀ ਜਾਵੇਂ। ਪਰ ਉਹ ਕਹਿੰਦਾ ਮੈਂ ਇੱਕ ਵਾਰੀ ਦੱਸੂਗਾ ਜ਼ਰੂਰ, ਕਿਉਂਕਿ ਮੈਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਤੇ ਇਹ ਗੱਲ ਮੈਂ ਉਹਨੂੰ ਜ਼ਰੂਰ ਦੱਸੂਗਾ। ਚਲੋ ਜੀ, ਸਮਾਂ ਲੰਘਦਾ ਹੈ ਤੇ ਪਾਰਵਤੀ ਦਾ ਜਨਮ ਦਿਨ ਆਉਂਦਾ ਹੈ। ਜਨਮ ਦਿਨ ਤੇ ਸਾਰੇ ਦੋਸਤ ਇਕੱਠੇ ਹੋਏ ਹੁੰਦੇ ਆ, ਪਾਰਵਤੀ ਦੇ ਅਲੱਗ ਤੋਂ ਦੋਸਤ ਆਏ ਹੁੰਦੇ ਆ। ਤੇ ਉੱਥੇ ਸਿਧਾਰਥ ਸੋਚਦਾ ਵੀ ਅੱਜ ਮੈਂ ਜਿਹੜੀ ਹੈਗੀ ਆ ਅਨਾਮਿਕਾ, ਇਹਨੂੰ ਮੈਂ ਅੱਜ ਮਤਲਬ ਪ੍ਰਪੋਜ਼ ਕਰ ਹੀ ਦਿੰਦਾ, ਆਪਦੇ ਪਿਆਰ ਦਾ ਇਜ਼ਹਾਰ ਕਰ ਦਿੰਦਾ। ਹਾਲਾਂਕਿ ਸਾਰਾ ਫੰਕਸ਼ਨ ਖਤਮ ਹੋ ਜਾਂਦਾ ਹੈ, ਸਾਰੇ ਘਰੋਂ ਘਰੀ ਚਲੇ ਜਾਂਦੇ ਆ, ਪਰ ਸਿਧਾਰਥ ਤੋਂ ਮਤਲਬ ਪ੍ਰਪੋਜ਼ ਨਹੀਂ ਕੀਤਾ ਜਾਂਦਾ। ਤੇ ਉੱਥੇ ਅਨਾਮਿਕਾ ਵੀ ਆਈ ਹੁੰਦੀ ਹੈ, ਅਨਾਮਿਕਾ ਵੀ ਆਪਦੇ ਘਰੇ ਚਲੀ ਜਾਂਦੀ ਹੈ। ਤੇ 15 ਦਿਨਾਂ ਬਾਅਦ ਅਨਾਮਿਕਾ ਨੂੰ ਚੱਕਰ ਆਉਂਦੇ ਆ ਤੇ ਉਹਦੇ ਘਰਦੇ ਉਹਨੂੰ ਹਸਪਤਾਲ ਲੈ ਕੇ ਜਾਂਦੇ ਆ ਤੇ ਡਾਕਟਰ ਉਹਦੇ ਮਾਂ ਪਿਓ ਨੂੰ ਸੱਦਦਾ ਹੈ ਤੇ ਆਖਦਾ ਕਿ ਮਠਿਆਈ ਵੰਡੋ ਵੀ ਤੁਹਾਡੀ ਕੁੜੀ ਦੇ ਬੱਚਾ ਹੋਣ ਵਾਲਾ। ਉਹਦੇ ਮਾਂ ਪਿਓ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ, ਸਾਰੇ ਹੈਰਾਨ ਰਹਿ ਜਾਂਦੇ। ਉਹ ਡਾਕਟਰ ਸਾਹਿਬ ਨੂੰ ਆਖਦੇ ਵੀ ਡਾਕਟਰ ਸਾਹਿਬ, ਇਹ ਕਿਵੇਂ ਹੋ ਸਕਦਾ? ਇਹ ਤਾਂ ਕੁਆਰੀ ਕੁੜੀ ਹੈ ਤੇ ਨਾ ਹੀ ਇਹਦਾ ਕੋਈ Boy Friend ਹੈ ਤੇ ਇਹ ਗੱਲ ਸੰਭਵ ਨਹੀਂ ਗੀ। ਤੇ ਡਾਕਟਰ ਕਹਿੰਦਾ ਰਿਪੋਰਟਾਂ ਤੁਹਾਡੇ ਸਾਹਮਣੇ, ਤੁਸੀਂ ਦੇਖ ਲਓ। ਤੇ ਚਲੋ ਕੁੜੀ ਨਾਲ ਗੱਲਬਾਤ ਕਰਦੇ ਆ, ਕੁੜੀ ਵੀ ਕਹਿੰਦੀ ਨਾ, ਨਾ ਤਾਂ ਮੇਰੇ ਨਾਲ ਕਿਸੇ ਨੇ ਕੋਈ ਧੱਕਾ ਕਰਿਆ, ਕੁਆਰੀ ਤਾਂ ਚਲੋ ਸੀਗੀ ਸੀਗੀ ਉਹ, ਤੇ ਨਾ ਕੋਈ ਉਹਦਾ Boy Friend ਹੈ। ਸਾਰੇ ਹੈਰਾਨ ਰਹਿ ਜਾਂਦੇ ਆ।
ਤੇ ਫਿਰ ਜੀ ਜਦੋਂ ਕੋਈ ਨਹੀਂ ਰਸਤਾ ਤੇ ਆਉਂਦਾ, ਫਿਰ ਸਾਰੇ ਪੁਲਿਸ ਕੋਲ ਜਾਂਦੇ ਆ। ਫਿਰ ਪੁਲਿਸ ਨੂੰ ਵੀ ਇਹ ਗੱਲ ਦੱਸਦੇ ਆ। ਪੁਲਿਸ ਵਾਲੇ ਵੀ ਆਖਦੇ ਵੀ ਕੋਈ ਬੁਆਏਫ੍ਰੈਂਡ ਹੋਊਗਾ, ਉਹ ਕਹਿੰਦੇ ਨਹੀਂ। ਤੇ ਪੁਲਿਸ ਵਾਲੇ ਸਾਨੂੰ ਥੋੜ੍ਹਾ ਸਮਾਂ ਦਿਓ, ਅਸੀਂ ਪਤਾ ਕਰਦੇ ਹਾਂ। ਚਲੋ ਜੀ, ਪੁਲਿਸ ਉਹਦੀ ਜਿਹੜੀ ਯੂਨੀਵਰਸਿਟੀ ਉੱਥੇ ਜਾਂਦੀ ਹੈ, ਪਤਾ ਕਰਦੇ ਆ। ਉਹ ਕਹਿੰਦੇ ਵੀ ਤਿੰਨ ਜਣਾਂ ਦਾ ਗਰੁੱਪ ਆ ਇਹ, ਸਿਧਾਰਥੀ ਮੁੰਡਾ ਚ ਇਕੱਲਾ, ਬਾਕੀ ਤਾਂ ਕੁੜੀ ਹੈ। ਤੇ ਉਹਨਾਂ ਤੋਂ ਵੀ ਪੁੱਛਗਿੱਛ ਕਰਦੇ ਆ, ਹੋਰਾਂ ਤੋਂ ਵੀ ਪੁੱਛਗਿੱਛ ਕਰਦੇ ਆ। ਸਾਰੇ ਇਹੀ ਗੱਲ ਆਖਦੇ ਆ ਵੀ ਇਹਨਾਂ ਦੀ ਤਾਂ ਯਾਰੀ ਬਹੁਤ ਹੈ ਤੇ ਪਿਆਰ ਹੀ ਬਹੁਤ ਹੈ, ਤੇ ਜਿਹੜੀ ਕੁੜੀ ਹੈ ਬਹੁਤ ਹੀ ਜ਼ਿਆਦਾ ਸ਼ਰੀਫ ਹੈ, ਤੇ ਨਾ ਹੀ ਇਹਦਾ ਕੋਈ ਬੁਆਏਫ੍ਰੈਂਡ ਹੈ ਤੇ ਨਾ ਹੀ ਇਹਦੇ ਨਾਲ ਕਿਸੇ ਨੇ ਕੋਈ ਗਲਤ ਕੰਮ ਕੀਤਾ। ਕੁੜੀ ਆਵਦੇ ਮੂੰਹ ਕਹਿ ਰਹੀ ਹੈ ਮੈਨੂੰ ਕਿਸੇ ਨੇ ਕੋਈ ਮੇਰੇ ਨਾਲ ਗਲਤ ਕੰਮ ਨਹੀਂ ਕਰਿਆ। ਚਲੋ ਜੀ, ਪੁਲਿਸ ਉਹਨਾਂ ਨੂੰ ਸੱਦਦੀ ਹੈ ਤੇ ਕਹਿੰਦੀ ਹੈ ਵੀ ਹੁਣ ਇਹਦਾ ਇੱਕ ਹੀ ਰਸਤਾ ਰਹਿ ਗਿਆ ਵੀ ਤੁਸੀਂ ਥੋੜ੍ਹਾ ਸਮਾਂ ਰੁਕੋ, ਆਪਾਂ ਸਿਰਫ ਇੱਕ ਹੀ ਤਰੀਕੇ ਨਾਲ ਪਤਾ ਕਰ ਸਕਦੇ ਹਾਂ ਵੀ ਇਹ ਸਾਰਾ ਕੁਝ ਕਿਵੇਂ ਹੋਇਆ ਵੀ ਤੁਹਾਡੀ ਕੁੜੀ ਨਾਲ। ਤਾਂ ਇਹਦਾ ਇੱਕ ਰਸਤਾ ਇਹੀ ਹੈ ਵੀ ਆਪਾਂ DNA ਕਰਾਵਾਂਗੇ ਬੱਚੇ ਦਾ, ਜਦੋਂ ਬੱਚਾ ਹੋਊਗਾ। ਤੇ ਫਿਰ ਉਹ ਕਹਿੰਦੇ ਠੀਕ ਹੈ, ਵੀ ਹੋਰ ਹੱਲ ਵੀ ਕੋਈ ਨਹੀਂ ਸੀ। 9 ਮਹੀਨੇ ਲੰਘਦੇ ਆ ਤੇ 1.5 ਸਾਲ ਬਾਅਦ ਪਤਾ ਲੱਗਦਾ, ਸਾਰੀ ਫਿਰ ਪੁਲਿਸ ਇਨਕੁਆਇਰੀ ਸ਼ੁਰੂ ਕਰਦੀ। ਦੂਜੀ ਵਾਰੀ ਤਾਂ ਬੱਚਾ ਹੋ ਜਾਂਦਾ, DNA ਲੈ ਜਾਂਦੇ। ਸਭ ਤੋਂ ਪਹਿਲਾਂ ਉਹ ਜਾਂਦੇ ਆ ਸਿਧਾਰਥ ਕੋਲੇ, ਕਿਉਂਕਿ ਉਹਨਾਂ ਨੂੰ ਸ਼ੱਕ ਹੀ ਉਸ 'ਤੇ ਸੀ, ਮੁੰਡਾ ਹੀ ਉਹ ਸੀ, ਹੋਰ ਕਿਸੇ ਨੇ ਦੀ ਬਣਦੀ ਨਹੀਂ ਸੀ, ਇਹ ਤਿੰਨ ਹੀ ਜਾਣੇ ਸੀਗੇ। ਚਲੋ ਜੀ, ਸਿਧਾਰਥ ਦਾ DNA ਲਿਆ ਜਾਂਦਾ ਤੇ ਰਿਪੋਰਟ ਆਉਂਦੀ ਹੈ, ਤੇ ਰਿਪੋਰਟ ਵੇਖ ਕੇ ਸਾਰੇ ਫਿਰ ਹੈਰਾਨ ਹੀ ਰਹਿ ਜਾਂਦੇ ਆ ਵੀ ਸਿਧਾਰਥ ਦਾ DNA match ਨਹੀਂ ਹੁੰਦਾ। ਸਿਧਾਰਥ ਨੇ ਉਹਦੇ ਨਾਲ ਕੁਛ ਨਹੀਂ ਕਰਿਆ ਹੁੰਦਾ, ਉਹਦਾ DNA ਕੋਈ ਮੈਚ ਨਹੀਂ ਹੁੰਦਾ। ਪੁਲਿਸ ਫਿਰ ਵੀ ਸੋਚਾਂ 'ਚ ਪੈ ਜਾਂਦੀ ਵੀ ਹੁਣ ਕਿਵੇਂ ਕਰੀਏ। ਫਿਰ ਉਹ ਅਨਾਮਿਕਾ ਨੂੰ ਸੱਦਦੀ ਹੈ ਤੇ ਉਹਨੂੰ ਕਹਿੰਦੀ ਵੀ ਤੂੰ ਦਿਮਾਗ 'ਤੇ ਜ਼ੋਰ ਪਾ, ਕੋਈ ਇਹੋ ਜਿਹੀ ਗੱਲ ਜਿਹੜੀ ਸਾਨੂੰ ਦੱਸਣ ਕਣੀਓਂ ਰਹਿ ਗਈ ਹੋਵੇ। ਉਹ ਸੋਚਦੀ ਹੈ। ਫਿਰ ਉਹ ਕਹਿੰਦੀ ਵੀ ਇੱਕ ਮੇਰੇ ਨਾਲ ਥੋੜ੍ਹਾ ਜਿਹਾ ਮਤਲਬ ਕੋਈ ਅੱਧੇ ਘੰਟੇ ਵਾਸਤੇ ਮੈਨੂੰ ਲੱਗਿਆ ਮਾੜਾ ਮੋਟਾ ਮੇਰੇ ਨਾਲ ਕੁਛ ਹੋਇਆ, ਜਿੱਧਰ ਪਾਰਟੀ ਸੀ ਇਹਦੀ, ਤੇ ਉਦੋਂ ਨਾ ਮੈਂ ਮਤਲਬ ਅੱਧੇ ਘੰਟੇ ਵਾਸਤੇ ਬੇਹੋਸ਼ ਹੋ ਗਈ ਸੀ। ਤੇ ਪੁਲਿਸ ਫਿਰ ਪੁੱਛਦੇ ਵੀ ਕਹਾਣੀ ਕੀ ਬਣੀ, ਤੇ ਉਹ ਕਹਿੰਦੇ ਵੀ ਪਾਰਟੀ ਦੇ ਵਿੱਚ ਅਸੀਂ ਬੈਠੇ ਸੀ, ਡਰਿੰਕ ਪੀਤੀ, ਉਸ ਤੋਂ ਬਾਅਦ ਬਸ ਮੈਨੂੰ ਅੱਧੇ ਘੰਟੇ ਬਾਅਦ ਮੈਂ ਬੇਹੋਸ਼ ਹੋਈ ਤੇ ਫਿਰ ਸਹੀ ਹੋ ਕੇ ਆਰਾਮ ਦੀ ਨਾਲ ਮੈਂ ਉਵੇਂ ਘਰੇ ਆ ਗਈ। ਉਸ ਤੋਂ ਬਾਅਦ ਫਿਰ ਮੈਂ 15 ਦਿਨਾਂ ਬਾਅਦ ਆਦੀ ਫਿਰ ਮੈਨੂੰ ਚੱਕਰ ਆਏ ਤੇ ਫਿਰ ਮੈਂ ਹਸਪਤਾਲ ਲੈ ਕੇ ਤੇ ਫਿਰ ਇਹ ਕੰਮ ਹੋ ਗਿਆ। ਚਲੋ ਜੀ, ਫਿਰ ਉਹ ਕਹਿੰਦੇ ਵੀ ਪਾਰਟੀ ਕਿਹਦੀ ਸੀ? ਉਹ ਕਹਿੰਦੇ ਪਾਰਵਤੀ ਦਾ ਜਨਮ ਦਿਨ ਸੀਗਾ। ਪਾਰਵਤੀ ਨੂੰ ਸੱਦਦੇ ਆ। ਪਾਰਵਤੀ ਤੋਂ ਜਿੰਨੇ ਉਹਦੇ ਮੁੰਡੇ ਆਏ ਹੁੰਦੇ ਸਾਰਿਆਂ ਦੀ ਲਿਸਟ ਲੈਂਦੇ ਆ ਤੇ ਪੁਲਿਸ ਵਾਰੀ ਵਾਰੀ ਨਾਲ ਉਹ ਮੁੰਡਿਆਂ ਨੂੰ ਬੁਲਾਉਂਦੀ ਹੈ। ਉਹਨਾਂ ਦੇ ਹਾਵ ਭਾਵ ਦੇਖ ਕੇ ਤੇ ਉੱਥੋਂ ਅੰਦਾਜ਼ਾ ਲਾਉਂਦੀ ਵੀ ਕਿਹੜੇ ਕਿਹੜੇ ਮੁੰਡੇ ਗਲਤ ਹੋ ਸਕਦੇ ਆ ਜਾਂ ਨਰਵਸ ਹੋਏ ਸੀ। ਉਹਨਾਂ ਦੇ 10 ਮੁੰਡੇ ਛਾਂਟ ਲਏ ਜਾਂਦੇ ਆ। ਤੇ ਫਿਰ ਉਹ ਜਿਹੜੀ ਬੱਚੀ ਹੁੰਦੀ ਹੈ ਉਹਦੇ ਅਨਾਮਿਕਾ ਦੇ, ਉਹ ਬੱਚੀ ਦਾ ਫਿਰ DNA match ਕਰਨ ਦੀ ਕੋਸ਼ਿਸ਼ ਕਰਦੇ ਉਹਨਾਂ 10 ਨਾਲ। ਤੇ ਤੁਸੀਂ ਵੇਖੋ ਵੀ ਉੱਥੇ ਇੱਕ ਮੁੰਡਾ ਹੁੰਦਾ ਰਾਘਵ ਨਾਂ ਦਾ, ਉਹਦੇ ਨਾਲ DNA match ਹੋ ਜਾਂਦਾ। ਤੇ ਪੁਲਿਸ ਫਿਰ ਰਾਘਵ ਨੂੰ ਚੱਕ ਲੈਂਦੀ ਹੈ, ਰਾਘਵ ਨੂੰ ਸੱਦਦੇ ਆ। ਪੁੱਛਗਿੱਛ ਤੋਂ ਪਤਾ ਲੱਗਦਾ ਵੀ ਇਹ ਰਾਘਵ ਨੇ ਸਾਰਾ ਕੁਝ ਕਰਿਆ ਸੀਗਾ। ਤੇ ਪੁਲਿਸ ਉਹਨੂੰ ਪੁੱਛਦੀ ਹੈ ਵੀ ਤੂੰ ਇਹ ਸਭ ਕੁਝ ਕਿਉਂ ਕੀਤਾ, ਕੁੜੀ ਨਾਲ ਧੱਕਾ? ਉਹ ਕਹਿੰਦਾ ਮੇਰਾ ਧੱਕਾ ਕਰਿਆ ਨਹੀਂ ਗਿਆ, ਮੇਰੇ ਤੋਂ ਕਰਵਾਇਆ ਗਿਆ। ਪੁਲਿਸ ਆਂਹਦੀ ਐਂ ਕਿਵੇਂ ਵੀ ਐਂ ਵੀ ਤੇਰਾ ਤੇ ਤੂੰ ਆਪ ਹੀ ਕਰਿਆ ਹੋਣਾ, ਹੋਰ ਕਿਵੇਂ ਕਰਵਾ ਦੂਗਾ ਕੋਈ? ਨਹੀਂ, ਆਂਹਦਾ ਮੇਰੇ ਤੋਂ ਪਾਰਵਤੀ ਨੇ ਕਰਾਇਆ। ਪੁਲਿਸ ਹੈਰਾਨ ਰਹਿ ਜਾਂਦੇ ਵੀ ਉਹਦੀ ਏਡੀ ਪੱਕੀ ਦੋਸਤ ਉਹਨੇ ਕਿਵੇਂ ਕਰਵਾਤਾ। ਫਿਰ ਜੀ ਪਾਰਵਤੀ ਨੂੰ ਸੱਦ ਲੈਂਦੇ ਆ।
ਪਾਰਵਤੀ ਨੂੰ ਸੱਦਦੇ ਆ, ਸਖਤੀ ਨਾਲ ਪੁੱਛਗਿੱਛ ਕਰਦੇ ਆ। ਫਿਰ ਪਾਰਵਤੀ ਦੱਸਦੀ ਹੈ ਵੀ ਗੱਲ ਐਂ ਸੀ ਵੀ ਮੈਂ ਸਿਧਾਰਥ ਨੂੰ ਪਸੰਦ ਕਰਦੀ ਸੀ ਬਹੁਤ ਜ਼ਿਆਦਾ, ਤੇ ਸਿਧਾਰਥ ਕਰਦਾ ਸੀਗਾ ਅਨਾਮਿਕਾ ਨੂੰ ਪਸੰਦ। ਤੇ ਜਦੋਂ ਇਹਨੇ ਮੈਨੂੰ ਆਖਿਆ ਵੀ ਮੈਂ ਉਹਨੂੰ ਪ੍ਰਪੋਜ਼ ਕਰਨਾ ਹੈਗਾ, ਇਹਨੂੰ ਮੈਂ ਤਾਂ ਹੀ ਰੋਕਿਆ ਸੀ ਵੀ ਉਹਨੂੰ ਨਾ ਕਰੇ, ਕਿਉਂਕਿ ਮੈਂ ਇਹਨੂੰ ਪਸੰਦ ਕਰਦੀ, ਮੈਂ ਨਹੀਂ ਚਾਹੁੰਦੀ ਸੀ ਵੀ ਇਹਦੀ ਗੱਲਬਾਤ ਉਹਦੇ ਨਾਲ ਹੋਵੇ, ਮੈਂ ਚਾਹੁੰਦੀ ਸੀ ਮੇਰੇ ਨਾਲ ਹੀ ਵਿਆਹ ਕਰਾਵੇ ਸਾਰਾ ਕੁਛ। ਤੇ ਫਿਰ ਮੈਂ ਸੋਚਿਆ ਇਹਨੇ ਐਂ ਤਾਂ ਖਹਿੜਾ ਛੱਡਣਾ ਨਹੀਂ, ਵੀ ਆਪਾਂ ਕਿਉਂ ਨਾ ਵੀ ਜਿਹੜੀ ਅਨਾਮਿਕਾ ਨੂੰ ਮਤਲਬ ਕਿਸੇ ਤਰੀਕੇ ਨਾਲ ਬਦਨਾਮ ਕਰ ਦਈਏ। ਫਿਰ ਮੇਰੇ ਦਿਮਾਗ 'ਚ ਆਈਡੀਆ ਆਇਆ। ਫਿਰ ਕਹਿੰਦੀ ਮੈਨੂੰ ਕੋਈ ਮੁੰਡਾ ਐਂ ਪਿਆਰ ਕਰਦਾ ਸੀ, ਉਹਦਾ ਨਾਂ ਸੀਗਾ ਆਪਣਾ ਰਾਘਵ। ਤੇ ਰਾਘਵ ਨੂੰ ਆਪਦੇ ਗੱਲਾਂ 'ਚ ਲਿਆ ਤੇ ਕੋਈ ਉਹਨੂੰ ਲਾਲਚ ਦਿੱਤਾ ਪਿਆਰ ਦਾ, ਝਾਂਸੇ 'ਚ ਲੈ ਕੇ ਮਤਲਬ ਉਹ ਤੋਂ ਇਹ ਕੰਮ ਕਰਵਾਉਣ ਲਈ ਤਿਆਰ ਕਰ ਲਿਆ। ਤੇ ਪਲੈਨਿੰਗ ਤਾਂ ਸਾਡੀ ਸੀਗੀ, ਜਦੋਂ ਉਹ ਆਈ ਤਾਂ ਅਸੀਂ ਉਹਨੂੰ ਮਤਲਬ ਵਿੱਚ ਗੋਲੀਆਂ ਨੀਂਦ ਨੂੰਦ ਵਾਲੀਆਂ ਮਿਲਾ ਕੇ ਉਹਨੂੰ ਦੇ ਦਿੱਤੀਆਂ ਤੇ ਉਹ ਬੇਹੋਸ਼ ਹੋ ਗਈ। ਉਸ ਤੋਂ ਬਾਅਦ ਫਿਰ ਮੈਂ ਇਹ ਗਲਤ ਕੰਮ ਰਾਘਵ ਤੋਂ ਪਾਰਵਤੀ ਕਹਿੰਦੀ ਮੈਂ ਕਰਵਾਤਾ। ਤੇ ਸਿਧਾਰਥ ਵੇਖ ਕੇ ਹੈਰਾਨ ਹੀ ਰਹਿ ਗਿਆ ਤੇ ਅਨਾਮਿਕਾ ਵੀ ਹੈਰਾਨ ਰਹਿ ਗਈ। ਤੁਸੀਂ ਵੇਖੋ ਵੀ ਇੱਕ ਬੰਦਾ ਸਿਧਾਰਥ ਅਨਾਮਿਕਾ ਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਸੀ ਵੀ ਉਹ 'ਚ ਦੱਸਣ ਦੀ ਵੀ ਹਿੰਮਤ ਨਹੀਂ ਸੀ। ਤੇ ਇੱਕ ਪਾਸੇ ਤੁਸੀਂ ਵੇਖ ਲਓ ਪਾਰਵਤੀ, ਤੇ ਉਹ ਵੀ ਬਚਪਨ ਦੇ yaar dost ਸੀਗੇ ਉਹ, ਇਕੱਠੇ ਤਾਂ ਚਲੋ ਪੜ੍ਹਦੇ ਪੜ੍ਹਦੇ ਸੀ, ਪਹਿਲਾਂ ਵੀ ਜਾਣਦੇ ਸੀਗੇ। ਤੇ ਫਿਰ ਵੀ ਪੁਲਿਸ ਨੇ ਚੱਕ ਲਿਆ ਤੇ ਉਦੋਂ ਬਾਅਦ ਤੁਹਾਨੂੰ ਪਤਾ ਹੀ ਕੀ ਕੁਛ ਹੋਣਾ ਸੀ। ਹੁਣ ਮੇਨ ਗੱਲ ਤਾਂ ਐਂ ਆ ਵੀ ਤੁਸੀਂ ਕੀ ਤੇ ਭਰੋਸਾ ਕਰੋਗੇ ਅੱਜ ਕੱਲ੍ਹ, ਸਮਾਂ ਬਹੁਤ ਮਾੜਾ ਹੈ। ਤੇ ਜਦੋਂ ਉਹਦੇ ਮਾਂ ਪਿਓ ਨੂੰ ਇਹ ਗੱਲ ਪਤਾ ਲੱਗੀ ਹੋਣੀ ਵੀ ਸਾਡੀ ਕੁੜੀ ਤਾਂ ਕੁਆਰੀ ਹੈ ਤੇ ਉਹਦਾ ਨਾਲ ਕੁਛ ਹੋ ਗਿਆ, ਤਾਂ ਕੀ ਬੀਤੀ ਹੋਣੀ ਹੈ। ਤੇ ਤਾਂ ਕਰਕੇ ਹੁਣ ਕੀ ਕਹੀਏ ਯਾਰ, ਹੁਣ ਐਂ ਵੀ ਨਹੀਂ ਕਹਿ ਸਕਦੇ ਦੋਸਤ ਆਪਦੇ ਪਰਖ ਕੇ ਚੁਣੋ, ਪਰਖ ਕੇ ਦੋਸਤ ਬਣਾਓ ਆਪਦੇ। ਹੁਣ ਬਚਪਨ ਤੋਂ ਤਾਂ ਪਰਖ ਹੀ ਹੁੰਦੇ ਆ। ਤੇ ਸਮੇਂ ਦਾ ਕੋਈ ਭਰੋਸਾ ਨਹੀਂ, ਆਪਦਾ ਦਿਮਾਗ ਤੋਂ ਕੰਮ ਲਓ ਤੇ ਬਾਕੀ ਕਿਸੇ ਨੂੰ ਨਾਲ ਲੈ ਕੇ ਜਾਓ ਕਿਤੇ ਵੀ ਜਾਣਾ। ਸਮਾਂ ਅੱਜ ਕੱਲ੍ਹ ਵੈਸੇ ਹੀ ਮਾੜਾ ਹੈ ਤੇ ਆਹ ਤੁਹਾਡੇ ਸਾਹਮਣੇ ਵੇਖ ਲਓ ਵੀ ਕੀ ਕੁਛ ਹੋਇਆ। ਇਹ delhi ਦੀ ਸੱਚੀ ਘਟਨਾ ਸੀਗੀ ਤੇ ਉਮੀਦ ਹੈ ਤੁਹਾਨੂੰ ਇਸ video ਨਾਲ ਕੋਈ ਮਾੜਾ ਮੋਟਾ ਪਤਾ ਲੱਗੂ ਆਲੇ ਦੁਆਲੇ ਬਾਰੇ, ਜਿੱਥੇ ਆਪਣੇ ਬੱਚੇ ਜਾਂਦੇ ਉਹਨਾਂ ਬਾਰੇ ਪਤਾ ਲੱਗਦਾ, ਆਪਾਂ ਨਿਗਾਹ ਰੱਖ ਸਕਾਂਗੇ। ਤੇ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ, ਰੱਬ ਰਾਖਾ।